ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਇਹ ਨੀਲੀ ਚੰਬੀ ਘੋੜੀ ਲੈ ਕੇ ਆਏ ਆ ਮਿੱਤਰੋ। ਜੇਕਰ ਆਪਾਂ ਘੋੜੀ ਦੀ ਹਾਈਟ ਦੀ ਗੱਲ ਕਰੀਏ ਤਾਂ 60 ਇੰਚ ਹਾਈਟ ਆ ਘੋੜੀ ਦੀ ਜੀ। 6 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ। ਬਾਲ ਭੌਰੀਆਂ ਦੀ ਕਲੀਅਰ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਆ। ਬਾਕੀ ਬਾਡੀ ਬਣਤਰ ਦੀ ਘੋੜੀ ਤੁਹਾਡੇ ਸਾਹਮਣੇ ਹੀ ਹੈ ਜੀ। ਤੋਰਾ ਤੂਰਾ ਬਹੁਤ ਚੰਗਾ ਘੋੜੀ ਦਾ। 9 ਮਹੀਨਿਆਂ ਦੀ ਗੱਭਣ ਦੱਸੀ ਆ ਮਾਲਕ ਵੀਰਾਂ ਨੇ। ਅਲੀ ਗੌਂਡਰ ਘੋੜੇ ਦੇ ਬੱਚੇ ਤੋਂ ਗੱਭਣ ਆ ਜੀ। ਤੇ ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ ਜੀ। ਬਾਲ ਭੌਰੀਆਂ ਦੀ ਕਲੀਅਰ ਆ। ਇਹੋ ਜਿਹੀਆਂ ਘੋੜੀਆਂ ਬਾਰ-ਬਾਰ ਨਹੀਂ ਮਿਲਦੀਆਂ ਮਿੱਤਰੋ। ਮੌਕਾ ਸੰਭਾਲ ਲਿਓ, ਬਾਈ ਨੂੰ ਫੋਨ ਲਾ ਲਿਓ ਬੇਫਿਕਰ ਹੋ ਕੇ, ਨੰਬਰ ਵੀਡੀਓ ਦੇ ਵਿੱਚ ਦਿੱਤਾ ਹੋਇਆ। ਪਿੰਡ ਖੋਖਰ, ਜ਼ਿਲ੍ਹਾ ਮੁਕਤਸਰ ਦੇ ਵਿੱਚ ਇਹ ਘੋੜੀ ਖੜ੍ਹੀ ਹੈ ਜੀ। ਰਿਜ਼ਲਟ ਤੁਸੀਂ ਚੈੱਕ ਕਰ ਸਕਦੇ ਹੋ। ਮਗਰ 9 ਮਹੀਨਿਆਂ ਦੀ ਹੁਣ ਇਹ ਘੋੜੀ ਗੱਭਣ ਆ ਤੇ 2-2.5 ਮਹੀਨੇ ਰਹਿੰਦੇ ਨੇ ਸੂਣ ਦੇ ਵਿੱਚ। ਤੇ ਕਰ ਲਓ ਸੰਪਰਕ, ਨਵੇਂ ਬੰਦਿਆਂ ਲਈ ਬਹੁਤ ਵਧੀਆ ਬੈਟਰ ਘੋੜੀ ਹੈ ਇਹ। ਤੇ ਬੇਫਿਕਰ ਹੋ ਕੇ ਬਾਈ ਨਾਲ ਸੰਪਰਕ ਕਰ ਲਿਓ ਜੀ। ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਦਿਓ ਤੇ ਵੀਡੀਓ ਨੂੰ ਦੋਸਤ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਪੇਜ ਨੂੰ ਆਪਣੇ ਨੂੰ ਦੱਬ ਕੇ ਫੋਲੋ ਕਰ ਦਿਓ। ਤੁਹਾਨੂੰ ਆਪਾਂ ਘਰੇ ਬੈਠਿਆਂ ਨੂੰ ਇਹੋ ਜਿਹੀਆਂ ਘੋੜੀਆਂ ਦਿਖਾਉਣੇ ਆ। ਤੇ ਬੇਫਿਕਰ ਹੋ ਕੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਤੁਹਾਡਾ ਤੇਲ ਨਹੀਂ ਆਪਾਂ ਮੱਚਣ ਦਿੰਦੇ, ਤੇ ਕਿਉਂਕਿ ਇਹੋ ਜਿਹੀਆਂ ਘੋੜੀਆਂ ਮਿਲਦੀਆਂ ਨਹੀਂ ਪਹਿਲੀ ਗੱਲ ਤਾਂ ਛੇਤੀ ਛੇਤੀ। ਤੇ ਹੁਣ ਦੋ ਜਾਨਵਰ ਆ ਤੁਹਾਡੇ ਇਸ ਵੀਡੀਓ ਦੇ ਵਿੱਚ, ਇੱਕੋ ਰੇਟ ਦੇ ਵਿੱਚ ਬਣ ਜਾਣੇ। 1,85,000 ਰੁਪਏ ਡਿਮਾਂਡ ਕੀਤੀ ਆ ਬਾਈ ਨੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ।